ਪੰਜਾਬ ਦੀ ਸਿਆਸਤ ਗੁੰਝਲਦਾਰ ਹੁੰਦੀ ਪਈ ਹੈ। ਤੁਸੀਂ ਸੁਣ ਲਿਆ ਹੋਣਾ ਹੈ ਕਿ ਇੱਕ ਪਾਸੇ ਜਰਨੈਲ ਸਿੰਘ ਅਤੇ ਰਾਘਵ ਚੱਢਾ ਦੀ ਥਾਂ ਤੇ ਪੰਜਾਬ ਦੇ ਵਿੱਚ ਪੰਜਾਬ ਦੇ ਇੰਚਾਰਜ ਜਿਹੜੇ ਆ ਮਨੀਸ਼ ਸਿਸੋਦੀਆ, ਦਿੱਲੀ ਦੇ ਉਪ ਮੁੱਖ ਮੰਤਰੀ ਅਤੇ ਸਤਿੰਦਰ ਜੈਨ ਨੂੰ ਸਹਿ ਇੰਚਾਰਜ ਲਗਾ ਦਿੱਤਾ ਗਿਆ ਹੈ। ਇਹ ਪੂਰਾ ਘਟਨਾਕ੍ਰਮ ਉਦੋਂ ਵਾਪਰਦਾ ਹੈ ਜਦੋਂ ਇੱਕ ਪਾਸੇ ਪੂਰਾ ਰੌਲਾ ਸੋਸ਼ਲ ਮੀਡੀਆ ਤੇ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਕਿਸਾਨੀ ਮੋਰਚੇ ਚੁੱਕਣ ਦਾ ਹੁੰਦਾ ਹੈ ਤੇ ਨਾਲ ਦੀ ਨਾਲ ਹੀ ਬਜਟ ਇਜਲਾਸ ਸ਼ੁਰੂ ਹੋਣ ਦੇ ਐਨ ਮੌਕੇ ਤੇ ਇਹ ਜਿਹੜਾ ਫੈਸਲਾ ਲਿਆ ਜਾਂਦਾ ਹੈ। ਇਸ ਤੋਂ ਬਾਅਦ ਕਈ ਨਵੇਂ ਸਵਾਲ ਖੜੇ ਹੋ ਜਾਂਦੇ ਹੈ। ਹਾਲੇ ਦਿੱਲੀ ਦੇ ਵਿੱਚ ਹਾਰਨ ਤੋਂ ਬਾਅਦ ਵਿਧਾਨ ਸਭਾ, ਉਹ ਪਿਛਲੇ ਮਹੀਨੇ ਵਾਲਾ ਮੁੱਦਾ, ਤੇਰਾਂ ਸੌ ਕਰੋੜ ਦਾ ਮੁੱਦਾ, ਇਹਨਾਂ ਦੋਹਾਂ ਨੇਤਾਵਾਂ ਤੇ, ਸਤਿੰਦਰ ਜੈਨ ਅਤੇ ਜੋ ਮਨੀਸ਼ ਸਿਸੋਦੀਆ ਤੇ ਰੌਲਾ ਚੱਲਦਾ ਪਿਆ ਸੀ, ਅਜਿਹੇ ਦੇ ਵਿੱਚ ਐਡੀ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਵਿੱਚ ਲੈ ਕੇ ਆਉਣ ਨੂੰ ਲੈ ਕੇ ਚਰਚਾਵਾਂ ਪੰਜਾਬ ਦੀਆਂ ਸੱਥਾਂ ਤੇ ਛਿੜ ਗਈਆਂ ਨੇ। ਤਿੰਨ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਰਜਕਾਲ ਨੂੰ ਲੈ ਕੇ ਤੁਹਾਡੀ ਕੀ ਰਾਏ ਬਣਦੀ ਹੈ ਤੇ ਨਾਲ ਦੀ ਨਾਲ ਜਿਹੜੇ ਬਾਕੀ ਡੇਢ ਤੋਂ ਦੋ ਸਾਲ ਦਾ ਸਮਾਂ ਬਚਿਆ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਲੋਕ ਕੀ ਹੁਣ ਆਮ ਆਦਮੀ ਪਾਰਟੀ ਦੇ ਨਾਲ ਜਾਣਗੇ ਜਾਂ ਹੁਣ ਇੱਕ ਵਾਰ ਮੁੜ ਤੋਂ ਸੱਤਾ ਦੇ ਵਿੱਚ ਪਰਿਵਰਤਨ ਆਉਣ ਦੀਆਂ ਚੀਜ਼ਾਂ ਦੀ ਤਿਆਰੀ ਹੁੰਦੀ ਪਈ ਹੈ? ਜ਼ਰੂਰ ਆਪਣੀ ਰਾਏ ਦੇਣ ਦੀ ਕੋਸ਼ਿਸ਼ ਕਰਨਾ।